ਪਾਈ ਪੰਤ ਪ੍ਰੀਤ ਸਿੰਘ ਖਾਲਸਾ ਪੰਥ ਦੇ ਉਹ ਪ੍ਰਚਾਰਕ ਜਿਨ੍ਹਾਂ ਤੋਂ ਦੁਨੀਆ ਭਰ ਦਾ ਜਿਹੜਾ ਪਖੰਡ ਹੈ ਦੁਨੀਆ ਭਰ ਦਾ ਜਿਹੜਾ ਡੇਰਾਵਾਦ ਹੈ ਦੁਨੀਆ ਭਰ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨੀਵਾਂ ਦਿਖਾਉਣ ਦੀ ਯਤਨ ਕਰ ਰਹੇ ਨੇ ਉਹਨਾਂ ਦੀ ਆਵਾਜ਼ ਤੇ ਉਹਨਾਂ ਦੀਆਂ ਜਿਹੜੀਆਂ ਕੀਤਿਆਂ ਵਿਚਾਰਾਂ ਨੇ ਉਹਨਾਂ ਤੋਂ ਕਾਂਬਾ ਛਿੜ ਪੈਂਦਾ ਹੈ ਇਹ ਕਾਂਬਾ ਇਟਲੀ ਦੇ ਵਿੱਚ ਛੜਿਆ ਦਸਤਾਰ ਦੀ ਬੇਅਦਬੀ ਕੀਤੀ ਕਿਹਾ ਜਾ ਰਿਹਾ ਕਿ ਭਾਈ ਪੰਤ ਪ੍ਰੀਤ ਸਿੰਘ ਉਹਨਾਂ ਨੇ ਕਿਰਪਾਨਾ ਲਵਾ ਕੇ ਫੇਰ ਅੰਦਰ ਜਾਣ ਦਿੱਤਾ ਇੱਕ ਗੱਲ ਚੇਤੇ ਰੱਖਿਓ ਮੇਰੇ ਘਰ ਦੇ ਬਾਹਰਲੇ ਪਾਸੇ ਲੌਨ ਲੱਗਾ ਹੋਇਆ ਤੇ ਰੈਕੂਨ ਆਏ ਰੈਕੂਨ ਨੇ ਉਸ ਲੌਨ ਨੂੰ ਪੱਟ ਦਿੱਤਾ ਜੜੋ ਖੇੜ ਦਿੱਤਾ ਤੇ ਮੈਂ ਕਿਸੇ ਸਿਆਣੇ ਨਾਲ ਗੱਲ ਕੀਤੀ ਕਰਾਂ ਕਿ ਕਹਿੰਦਾ ਜੀ 2-3 ਉੱਲੂ ਜਿਹੜੇ ਲੱਕਰ ਦੇ ਨੇ ਲੱਗਦੇ ਉਦਾਂ ਨੇ ਉਹ ਤੰਗ ਦਿਓ ਮੈਂ ਤੰਗ ਦਿੱਤੇ ਤੇ ਰੈਕੂਨ ਆਉਣਾ ਬੰਦ ਹੋ ਗਿਆ ਰੈਕੂਨ ਪਿੰਡਾਂ ਦੇ ਵਿੱਚ ਮੱਕੀ ਕਣਕ ਦੀ ਜਦੋਂ ਫਸਲ ਹੁੰਦੀ ਸੀ ਤੁਹਾਨੂੰ ਯਾਦ ਹੈ ਕਿ ਉੱਪਰਲੇ ਪਾਸੇ ਘੜਾ ਰੌਣਾ ਬਣਾ ਕੇ ਰੱਖਿਆ ਹੁੰਦਾ ਸੀ ਜਿਹਦੇ ਨਾਲ ਪੰਛੀ ਨਹੀਂ ਸੁਣਾਉਂਦੇ ਹੁਣ ਵਾਹਿਗੁਰੂ ਸ਼ਬਦ ਹੈ ਜਿਹੜਾ ਵਾਹਿਗੁਰੂ ਸ਼ਬਦ ਤੁਹਾਨੂੰ ਬਿਲਕੁਲ ਸ਼ਾਂਤ ਕਰਨ ਦੇ ਲਈ ਤੁਹਾਡਾ ਮਨ ਹੀ ਇਕਾਗਰ ਕਰਨ ਦੇ ਲਈ ਉਸ ਪਰਮਾਤਮਾ ਨੂੰ ਚੇਤੇ ਕਰਨ ਦੇ ਲਈ ਤੇ ਅੱਜ ਕੱਲ ਜਦੋਂ ਕੋਈ ਵਾਹਿਗੁਰੂ ਵਾਹਿਗੁਰੂ ਬੋਲਣ ਲੱਗੇ ਤੁਸੀਂ ਸਮਝ ਜੋ ਕਿ ਤੁਹਾਨੂੰ ਖਤਰਾ ਹੈ ਕੋਈ ਜਿੱਥੇ ਵਾਹਿਗੁਰੂ ਵਾਹਿਗੁਰੂ ਸ਼ੁਰੂ ਹੋ ਗਿਆ ਇਹਦਾ ਮਤਲਬ ਹੈ ਕਿ ਪੰਥ ਤੇ ਹਮਲਾ ਹੋ ਗਿਆ ਲੋਕੀ ਵਾਹਿਗੁਰੂ ਤੋਂ ਡਰਨ ਲੱਗ ਪੈਣ ਆਹ ਡਰਾਮਾ ਵਰਤਿਆ ਜਾ ਰਿਹਾ ਹੈ ਭਾਈ ਪੰਤ ਪ੍ਰੀਤ ਸਿੰਘ ਖਾਲਸਾ ਭਾਈ ਸਰ ਜੀਓ ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਜੀ ਸਾਰੇ ਸਰੋਤਿਆਂ ਨੂੰ ਤੁਹਾਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਭਾਈ ਸਰ ਜੀਓ ਜਿਹੜਾ ਦੁਕਾਨ ਤੋਂ ਉੱਥੇ ਵਾਪਰੇ ਆ ਇਹ ਬੜੀ ਦੁਖਦਾਈ ਘਟਨਾ ਹੋਈ ਆ ਇਹਦੇ ਬਾਬਤ ਤੁਹਾਨੂੰ ਤਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ YouTube ਦੇ ਰਾਹੀਂ ਇੱਕ ਬਿਆਨ ਭੇਜਿਆ ਕਿ ਤੁਸੀਂ ਪ੍ਰਚਾਰ ਛੱਡ ਕੇ ਵਾਪਸ ਆ ਜਾਓ ਤੇ ਆ ਜਿਹੜੀ ਸਾਰੀ ਘਟਨਾ ਕਰਮ ਹੈ ਇਹਦੇ ਬਾਬਤ ਤੁਹਾਡਾ ਪ੍ਰਤੀਕਰਮ ਕੀ ਹੈ ਤੁਸੀਂ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਨਹੀਂ ਮੰਨਿਆ ਉਹਨਾਂ ਨੇ ਕਿ ਅਸੀਂ ਵਾਪਸ ਆ ਜਾਓ ਤੁਸੀਂ ਕਥਾ ਕਰੀ ਜਾਂਦੇ ਹੋ ਇਹ ਸਾਰਾ ਵਰਤਾਰਾ ਕੀ ਹੋ ਰਿਹਾ ਇਹਦੇ ਬਾਰੇ ਤੁਹਾਡਾ ਪ੍ਰਤੀਕਰਮ ਕੀ ਹੈ ਹਾਂਜੀ ਪਹਿਲਾਂ ਤਾਂ ਜੀ ਮੈਂ ਸੰਗਤਾਂ ਨੂੰ ਇਹ ਦੱਸ ਦੇਵਾਂ ਕਿ ਗੁਰੂ ਮਹਾਰਾਜ ਦੀ ਅਕਾਲ ਪੁਰਖ ਵਹਿਬ ਦੀ ਕਿਰਪਾ ਦਾ ਸਦਕਾ ਜਰਮਨ ਦੇ ਵਿੱਚ ਭਾਰੀ ਹਮਲੇ ਤੋਂ ਬਾਅਦ ਜੋ ਕਿ ਇਹਨਾਂ ਨੇ ਮੈਨੂੰ ਮਾਰਨ ਦਾ ਪੂਰਾ ਪੂਰਾ ਯਤਨ ਕੀਤਾ ਭਾਰੀ ਹਮਲੇ ਤੋਂ ਬਾਅਦ ਵੀ ਦਾਸ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ ਜਿਸ ਦਾ ਸਾਹਿਬ ਡਾਢਾ ਹੋਏ ਤੇ ਉਸ ਨੂੰ ਮਾਰ ਨਾ ਸਕੇ ਕੋਈ ਆਹੋ ਜਸ ਰਖੇਨ ਗੋਪਾਲ ਹੈ ਨਾਨਕ ਰੋਮਣਾ ਸ਼ੇਧਿਆ ਤੇ ਤੋਂ ਗੁਰੂ ਦੀ ਕਿਰਪਾ ਦੇ ਨਾਲ ਪਹਿਲੀ ਗੱਲ ਤਾਂ ਸੰਗਤਾਂ ਨੂੰ ਹੀ ਦੱਸ ਦਈਏ ਅਸੀਂ ਬਿਲਕੁਲ ਚੜ੍ਹਦੀ ਕਲਾ ਵਿੱਚ ਹਾਂ ਤਨ ਕਰਕੇ ਵੀ ਮਨ ਕਰਕੇ ਵੀ ਸਾਡਾ ਮਨੋਬਲ ਵੀ ਬਹੁਤ ਉੱਚਾ ਹੋਇਆ ਉਸ ਘਟਨਾ ਤੋਂ ਬਾਅਦ ਕਿਉਂਕਿ ਉਸ ਦਿਨ ਕੁਝ ਮਹਾਰਾਜ ਦੀ ਬੜੀ ਕਿਰਪਾ ਹੋਈ ਬੜਾ ਬਲ ਵਰਤਿਆ ਸੋ ਜੋ ਨੌਜਵਾਨ ਵੀਰਾਂ ਨੇ ਜਿਹੜੇ ਕਿ ਸੱਚ ਦਾ ਸਾਥ ਦੇ ਰਹੇ ਸੀ ਜੋ ਕਿ ਸਾਨੂੰ ਇਹ ਲੋਕ ਇੱਕ ਮਾਰਨ ਦੇ ਮਨਸੂਬੇ ਨਾਲ ਆਏ ਸੀ ਉਹਨਾਂ ਦੇ ਹਮਲੇ ਨੂੰ ਪਛਾੜਿਆ ਤੇ ਆਪ ਗੁਰੂ ਮਹਾਰਾਜ ਆਕਾਲ ਪੁਰਖ ਦੀ ਸ਼ਕਤੀ ਸੰਗਤਾਂ ਦੇ ਵਿੱਚ ਵਰਤੀ ਅਗਲੀ ਗੱਲ ਹੈ ਕਿ ਜੋ ਗੁਰਬਚਨ ਸਿੰਘ ਨੇ ਇਹ ਸਲਾਹ ਦਿੱਤੀ ਸੀ ਮੈਨੂੰ ਵੀ ਤੂੰ ਸਪੇਨ ਦਾ ਪ੍ਰਚਾਰ ਦੌਰਾ ਛੱਡ ਕੇ ਆ ਜਾ ਸੋ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਗੁਰਬਚਨ ਸਿੰਘ ਨੂੰ ਸਿੱਖ ਤੋਂ ਮ ਰੱਦ ਕਰ ਚੁੱਕੀ ਹੈ ਜਿਸ ਕਰਕੇ ਇਹ ਸਾਨੂੰ ਕਿਸੇ ਕਿਸਮ ਦੀ ਸਲਾਹ ਦੇਣ ਦਾ ਹੱਕਦਾਰ ਨਹੀਂ 2015 ਦੇ ਵਿੱਚ ਵੀ ਭਾਰੀ ਸੰਗਤਾਂ ਦੇ ਇਕੱਠ ਵਿੱਚ ਅਸੀਂ ਇਹਨਾਂ ਨੂੰ ਰੱਦ ਕਰ ਚੁੱਕੇ ਹਾਂ ਇਹ ਕਿਸੇ ਵੀ ਕਿਸਮ ਦੀ ਸਲਾਹ ਦੇਣ ਦੇ ਸਾਨੂੰ ਹੱਕਦਾਰ ਨਹੀਂ ਜਿੱਥੋਂ ਤੱਕ ਅੱਗੇ ਗੱਲ ਹੈ ਕਿ ਗੁਰਵਚਨ ਸਿੰਘ ਨੂੰ ਮੈਂ ਸਵਾਲ ਪੁੱਛਦਾ ਹਾਂ ਇਹ ਸਵਾਲ ਹੈ ਕਿ ਕੀ ਤੁਸੀਂ ਬਾਕੀ ਜਥੇਦਾਰਾਂ ਨੂੰ ਨਾਲ ਲੈ ਕੇ ਬਾਦਲ ਦੀ ਕੋਠੀ ਵਿੱਚ ਗਏ ਸੀ ਕਿ ਨਾ ਕਿਉਂਕਿ ਤੁਹਾਡਾ ਜਥੇਦਾਰ ਗੁਰਮਖ ਸਿੰਘ ਇਹ ਗੱਲ ਕਹਿ ਰਿਹਾ ਹੈ ਕਿ ਗੁਰਵਚਨ ਸਿੰਘ ਸਾਨੂੰ ਬਾਦਲ ਦੀ ਕੋਠੀ ਵਿੱਚ ਲੈ ਕੇ ਗਿਆ ਇਹ ਇਹ ਜਵਾਬ ਦਿਓ ਗੁਰਵਚਨ ਸਿੰਘ ਕੀ ਤੁਸੀਂ ਬਾਦਲ ਦੀ ਕੋਠੀ ਗਏ ਸੀ ਕਿ ਨਾ ਅਜੇ ਤੱਕ ਜਵਾਬ ਨਹੀਂ ਦਿੱਤਾ ਜੀ ਦੂਸਰਾ ਪ੍ਰਸ਼ਨ ਉਹ ਹਿੰਦੀ ਵਿੱਚ ਲਿਖੀ ਚਿੱਠੀ ਕਿੱਥੋਂ ਆਈ ਸੀ ਜਿਹੜੀ ਸਾਨੂੰ ਬਾਦਲ ਦੀ ਕੋਠੀ ਵਿੱਚ ਦਿੱਤੀ ਗਈ ਤੀਜਾ ਪ੍ਰਸ਼ਨ ਆਕਾਲ ਤੱਕ ਤੱਕ ਆਉਂਦਿਆਂ ਉਹ ਚਿੱਠੀ ਹਿੰਦੀ ਤੋਂ ਪੰਜਾਬੀ ਵਿੱਚ ਕਿਸ ਨੇ ਤਬਦੀਲ ਕੀਤੀ ਉਹਦੀ ਟ੍ਰਾਂਸਲੇਸ਼ਨ ਕਿਹਨੇ ਕੀਤੀ ਜੇ ਅਗਲਾ ਪ੍ਰਸ਼ਨ ਉਹ ਪੰਜਾਬੀ ਵਾਲੀ ਚਿੱਠੀ ਦੇ ਉੱਤੇ ਉਹ ਸੌਦੇ ਵਾਲੇ ਨੇ ਦਸਖਤ ਕਰਵਾਏ ਆ ਕਿ ਨਹੀਂ ਕਰਵਾਏ ਤੇ ਉਹ ਚਿੱਠੀ ਚੰਡੀਗੜ੍ਹ ਤੋਂ ਅਖਾਲਸਕ ਸਾਹਿਬ ਤੇ ਕਿਸ ਨੇ ਪਹੁੰਚਾਈ ਇਸ ਮਾਫੀਨਾਮੇ ਨੂੰ ਸਹੀ ਸਿੱਧ ਕਰਨ ਵਾਸਤੇ ਗੁਰੂ ਦੀ ਗੋਲਕ ਵਿੱਚੋਂ 91 ਲੱਖ ਰੁਪਏ ਲਾਏ ਗਏ ਉਹ ਕੌਣ ਭਰੂ ਮੱਕੜ ਪਰੂ ਆ ਕਿ ਗੁਰਵਚਨ ਸਿੰਘ ਪਰੂ ਉਹ 91 ਲੱਖ ਰੁਪਏ ਕੌਣ ਭਰੂਗਾ ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਜਵਾਬ ਦਿਓ ਸਚਵਾ ਨਾਲ ਸਿਓ ਕਥਾ ਵਿੱਚ ਕਹਿੰਦਾ ਹੈ ਸਾਹਿਬ ਜਾਬੇ ਬ੍ਰਹਮਾ ਵਿਸ਼ਨੋ ਸ਼ਿਵ ਜੀ ਇੰਦਰ ਦਾ ਅਵਤਾਰ ਹਨ ਕੀ ਕੋਈ ਕਾਰਵਾਈ ਕੀਤੀ ਤੁਹਾਡਾ ਜੱਸੀਦਾਰ ਕਦੇ ਕਹਿੰਦਾ 2016 ਦੇ ਵਿੱਚ ਦਸ਼ਮੇਸ਼ ਪਿਤਾ ਜੀ ਬਤਾਰਤਾ ਧਰਨਗੇ ਕਿ ਗੁਰਮਤ ਅਵਤਾਰਵਾਦ ਨੂੰ ਮੰਨਦੀ ਹੈ ਜਿਹੜੇ ਜਥੇਦਾਰ ਗਲਤ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਨਸਕਾਉਣ ਪਾਉ ਸਿੱਖ ਇਤਿਹਾਸ ਹਿੰਦੀ ਵਿੱਚ ਕਿਤਾਬ ਉਹ ਜਿਹਦੇ ਵਿੱਚ ਗੁਰੂ ਸਾਹਿਬਾਰੇ ਉਹ ਕੁਝ ਲਿਖਿਆ ਹੋਇਆ ਸੜ ਜੇ ਮੇਰੀ ਜੀਵਾਨ ਮੈਂ ਦੱਸ ਵੀ ਨਹੀਂ ਸਕਦਾ ਵੀ ਕੀ ਕੁਝ ਲਿਖਿਆ ਉਹ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਦੁਸ਼ਟ ਨੇ ਲਖਵਾਈ ਸੀ ਫੜਤਾਲ ਕਰਾਉਂਗੇ ਕਿ ਨਾ ਜਿਹੜੇ ਦੋਸਣੇ ਉਹ ਕਿਤਾਬ ਲਖਵਾਈ ਜਵਾਨ ਕੰਮ ਦੀ ਹੈ ਉਹਦੇ ਵਿੱਚ ਕੀ ਲਿਖਿਆ ਹੋਇਆ ਦੱਸ ਦੇ ਫਿਰ ਫਿਰ ਕਿਤੇ ਤੁਸੀਂ ਸ੍ਰੀਚੰਦਿਆਂ ਦੇ ਡੇਰੇ ਜਾਂਦੇ ਹੋ ਸ੍ਰੀਚੰਦ ਬਾਰੇ ਗੁਰਬਾਣੀ ਵਿੱਚ ਕੀ ਲਿਖਿਆ ਹੋਇਆ ਗੁਰਵਰਤਨ ਸਿੰਘ ਜੀ ਤੁਹਾਨੂੰ ਪਤਾ ਹੈ ਕਿ ਨਹੀਂ ਤੁਹਾਡਾ ਆਇਆ ਸੀ ਪਿੱਛੇ ਜੇ ਸ੍ਰੀਚੰਦ ਦੇ ਜੀਵਨ ਤੋਂ ਸਿੱਖਿਆ ਲੈਣ ਸੰਗਤਾਂ ਸ੍ਰੀਚੰਦ ਦੇ ਜੀਵਨ ਤੋਂ ਸਿੱਖਿਆ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤੋਂ ਸ੍ਰੀਚੰਦ ਤੋਂ ਕੀ ਸਿੱਖਿਆ ਮਿਲਦੀ ਹੈ ਕੇਸ ਪਿੱਛੇ ਵਾਲ ਨੂੰ ਖੁੱਲੇ ਛੱਡ ਲੋ ਕੱਪੜੇ ਲਾ ਦੇਓ ਲੰਗੋਟ ਬੰਨ੍ਹ ਲਓ ਚੁੰਟਾ ਕੱਟ ਕੇ ਬਹਿ ਜਾਓ ਧੂਣਾ ਲਾ ਲਓ ਘਰ-ਬਾਰ ਛੱਡ ਦਿਓ ਇਹੀ ਕਹ ਤੁਸੀਂ ਉਹਨਾਂ ਡੇਰੇਦਾਰਾਂ ਦੇ ਜਾ ਕੇ ਉਹਨਾਂ ਨੂੰ ਮਹਾਪੁਰਖ ਕਹਿੰਣ ਵੇਡੇ ਅਕਾਲਤਾ ਸਾਹਿਬ ਦੀ ਮਰਜ਼ਾਦਾ ਤੋਂ ਭਟੌੜੇ ਐ ਜਿਨ੍ਹਾਂ ਨੇ ਮੂਰਤੀ ਪੂਜਾ ਫਲਾਈ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਖਤਮ ਕੀਤੇ ਲੰਗਰ ਦੀ ਮਰਜ਼ਾਦਾ ਖਤਮ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸਾਕਸ਼ੀ ਗੱਦੀਆਂ ਲਾਈਆਂ ਦੇਵ ਆਪ ਵੀ ਪੂਜਾ ਸ਼ੁਰੂ ਕੀਤੀ ਉਹਨਾਂ ਨੂੰ ਤੁਸੀਂ ਜਾ ਜਾ ਕੇ ਮਹਾਪੁਰਖ ਕਹਿੰਦੇ ਹੋ ਇਹਦਾ ਜਵਾਬ ਕੌਣ ਦੇਊਗਾ ਇਹ ਇਹਨਾਂ ਦੇ ਅਸੀਂ ਗੱਲਾਂ ਦੇ ਜਵਾਬ ਮੰਗਦੇ ਹਾਂ ਦਮਦਮਾ ਸਾਹਿਬ ਇੱਕ ਲੀਡਰ ਦੇ ਪੀਏ ਵੱਲੋਂ ਕੀ ਕਰਤੂਤ ਕੀਤੀ ਗਈ ਸੀ ਪੜਤਾਲ ਕਰਾਓਗੇ ਹੋ ਜਾਣੀ ਚਾਹੀਦੀ ਹੈ ਪੜਤਾਲ ਕੀ ਹੋਇਆ ਸੀ ਪਰਤਾਲ ਕਰਵਾਉ ਤੁਹਾਡਾ ਹੀ ਇੱਕ ਸੀਨੀਅਰ ਮੀਤ ਪ੍ਰਧਾਨ ਦਾ ਕਈ ਸਾਲ ਹੋ ਗਏ ਉਸ ਤਰਾਂ ਅੰਚਲ ਦੇ ਵਿੱਚ ਐਕਸੀਡੈਂਟ ਮਰਿਆ ਸੀ ਜਿਹਦੀ ਗੱਡੀ ਦੇ ਵਿੱਚੋਂ ਇੱਕ ਨੌਜਵਾਨ ਲੜਕੀ ਦੀ ਲਾਸ਼ ਤੇ ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਸੀ ਕੀ ਤੁਸੀਂ ਮਰਨ ਤੋਂ ਬਾਅਦ ਉਸ ਨੂੰ ਤਨਖਾਹਿਆ ਕਰਾਰ ਦਿੱਤਾ ਜੇ ਮਰਨ ਤੋਂ ਬਾਅਦ 500 ਰਤਨ ਦੇ ਖਤਾਬ ਦਿੱਤੇ ਜਾ ਸਕਦੇ ਹੈ ਕਿ ਤਨਖਾਹਿਆ ਦੇ ਖਤਾਬ ਕਿਉਂ ਦਿੱਤੇ ਜਾ ਸਕਦੇ ਜਿਹਦੀ ਗੱਡੀ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਮਿਲੀ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਤੇ ਮੇਰਾ خیال ਤਾਂ ਮੈਂ ਸੋਚਦਾ ਹਾਂ ਸੁਣਿਆ ਤਾਂ ਨਹੀਂ ਲੱਗਦਾ ਕਿ ਤੇ ਉਹ ਜਾਂਦੇ ਭੋਗ ਤੇ ਵੀ ਕਿਤੇ ਇਹ ਜਾਕੀਪਨਾ ਕਰਿਆ ਆਏ ਹੋ ਕਿ ਗੋਮਖ ਜਾਨਮੋ ਸਵਾਰ ਦਰਗਾ ਚੱਲਿਆ ਤੁਹਾਡੇ ਲੀਡਰਾਂ ਨੇ ਵੀ ਦਿੱਤੀਆਂ ਹੋਣਗੀਆਂ ਸਰਧਾਂ ਲੀਆਂ ਉਸ ਵੇਲੇ ਕਿ ਵੱਡਾ ਘਾਟਾ ਪੈ ਗਿਆ ਪੰਥ ਨੂੰ ਪੰਨੂ ਮਰ ਗਿਆ ਐਕਸੀਡੈਂਟ ਦੇ ਵਿੱਚ ਇਹ ਜੀਆਂ ਪੜਚੋ ਹੋਰ ਪਤਾ ਨਹੀਂ 20 ਸਾਲ ਦਾ ਮੇਰੇ ਕੋਲ ਕਿੰਨਾ ਚੱਖਾ ਪਿਆ ਇਹ ਤਾਂ ਜੋ ਮੇਰੇ ਜਵਾਨੀ ਯਾਦ ਆ ਮੈਂ ਗੱਲਾਂ ਕੀਤੀਆਂ ਕਿ 20 ਸਾਲਾਂ ਕਿੱਥੇ ਖੋਲਣ ਲੱਗ ਗਏ ਨਾ ਤੁਹਾਨੂੰ ਭਾਜਦੇ ਨੂੰ ਸਾਨੀ ਸਿਹਾਉਣਾ ਸੋ ਅਸੀਂ ਸਿਧਾਂਤ ਦੀ ਲੜਾਈ ਲੜਨੀ ਹੈ ਆਪਣੇ ਆਖਰੀ ਸਾਹ ਤੱਕ ਇਹ ਜਿਹੜਾ ਸਰੀਰ ਗੁਰੂ ਮਹਾਰਾਜ ਨੇ ਬਖਸ਼ਿਆ ਨਾ ਇਹਦੇ ਆਖਰੀ ਖੂਨ ਦੇ ਕਤਰੇ ਤੱਕ ਲੜਾਈ ਲੜਾਂਗੇ ਸਿਧਾਂਤ ਦੀ ਗੁਰਬਾਣੀ ਤੋਂ ਬਾਹਰ ਸਾਡੀ ਕੋਈ ਗੱਲ ਹੋਵੇ ਵੀਡੀਓ ਸਬੂਤ ਪੇਸ਼ ਕਰੋ ਜੇ ਸੱਚਮੁੱਚ ਬਦਵਾਨ ਸੱਜਣ ਲੱਗੂ ਵੀ ਪੰਥ ਸਿੰਘ ਨੇ ਕੋਈ ਗਲਤੀ ਕੀਤੀ ਹੈ ਉਦੋਂ ਤੱਕ ਮੈਂ ਗਲਤੀ ਦਾ ਅਹਿਸਾਸ ਕਰਾਂਗਾ ਤੇ ਉਸ ਉਹ ਜਿਹੜੀ ਗਲਤੀ ਹੈ ਉਹਦੀ ਸੋਧ ਕੀਤੀ ਜਾਊਗੀ ਕਿ ਜਿੱਥੋਂ ਤੱਕ ਆ ਕਈ ਲੋਕ ਮੇਰੇ ਪਸ਼ੋਕੜ ਵਾਲੇ ਗੱਲਾਂ ਕਰਦੇ ਆ ਉਹ ਸ਼ਰਮ ਆਉਂਦੀ ਐ ਇਹਨਾਂ ਦੀ ਅਕਲ ਨੂੰ ਦੇਖ ਕੇ ਪੰਛਪਰੀ ਸਿੰਘ ਦਾ Hindu ਘਰ ਦਾ ਜਨਮ ਐ ਉਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਆ ਕਿ ਸਿੱਖ ਕਿਸੇ ਜਾਤ ਵਿੱਚ ਪੈਦਾ ਹੋਇਆ ਹੁੰਦਾ ਹੈ ਕੀ ਸਿੱਖ ਜਨਮ ਤੋਂ ਹੁੰਦਾ ਹੈ ਜੇ ਸਿੱਖ ਦੇ ਪਰ ਇੱਕ ਪੈਦਾ ਹੋਇਆ ਸਿੱਖ ਹੁੰਦਾ ਹੈ ਤਾਂ ਮਾਫ਼ ਕਰਨਾ ਇਤਿਹਾਸ ਨੂੰ ਵਿਚਾਰ ਕੇ ਵੇਖੋ ਜਿਹਦੇ ਬਚਨ ਨਹੀਂ ਮੰਨਿਆ ਉਹ ਤਾਂ ਗੁਰੂ ਸਾਹਿਬ ਦੇ ਘਰ ਪੈਦਾ ਹੋ ਕੇ ਵੀ ਸਿੱਖ ਨਹੀਂ ਬਣਿਆ ਸ੍ਰੀ ਚੰਦ ਵਰਗੇ ਸਿਰਤੀ ਚੰਦ ਵਰਗੇ ਰਾਮ ਰਾਏ ਵਰਗੇ ਧੀਰਮਲ ਵਰਗੇ ਸਿੱਖ ਕੌਣ ਹੁੰਦਾ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਹੈ ਕਿਹਦੇ ਘਰੇ ਪੈਦਾ ਹੋਇਆ ਸਿੱਖ ਹੁੰਦਾ ਹੈ ਸਿੱਖ ਜਿਹੜਾ ਗੁਰੂ ਦੀ ਬਾਣੀ ਨੂੰ ਸਮਝਿਆ ਜਿਹਨੇ ਗੁਰੂ ਦਾ ਰਾਹ ਫੜਿਆ ਗੁਰੂ ਦੀ ਸਿੱਖੀ ਧਾਰਨ ਕੀਤੀ ਉਹ ਸਿੱਖ ਹੁੰਦਾ ਹੈ ਤੇ ਜੇ ਤੁਸੀਂ ਪਸ਼ੋਕੜ ਦੀ ਗੱਲ ਲਾਓਗੇ ਤਾਂ ਮੈਂ ਪੁੱਛਣਾ ਚਾਹੁੰਨਾ ਗੁਰੂ ਨਾਨਕ ਸਾਹਿਬੀ ਦਾ ਜਨਮ ਵੀ ਜਨੇਊ ਪੌਣ ਵਾਲਾਂ ਦੇ ਘਰ ਹੋਇਆ ਸੀ ਜਿਨ੍ਹਾਂ ਨੇ ਜਨੇਊ ਪੌਣ ਤੋਂ ਜਵਾਬ ਦੇ ਦਿੱਤਾ ਜਨੇਊ ਪੌ ਨਹੀਂ ਜਿਨ੍ਹਾਂ ਨੇ ਮੰਨੂਬਾਬ ਨੂੰ ਛੋਟ ਮਾਰ ਦਿੱਤੀ ਆਪਣੇ ਵਿਆਹ ਵੇਲੇ ਅੱਗ ਦੇ ਦੁਆਰੇ ਫੇਰੇ ਲੈਣ ਤੋਂ ਹੀ ਬਾਬਦੇ ਦਿੱਤਾ ਸੋ ਗੁਰੂ ਅੰਗਦ ਸਾਹਿਬ ਜੀ ਕੌਣ ਨੇ ਪਸ਼ੋਕੜ ਤੁਸੀਂ ਪੁੱਛਦੇ ਫਿਰਦੇ ਹੋ ਭਾਈ ਲੈਣਾ ਦੇ ਰੂਪ ਵਿੱਚ ਦੇਵੀ ਦੇ ਪੁਜਾਰੀ ਸੀ ਜਗਰਾਤਾ ਪਾਰਟੀ ਦੇ ਮੁਖੀ ਜਦੋਂ ਗੁਰੂ ਨਾਨਕ ਬਾਬਾ ਜੀ ਦਾ ਮੇਲ ਹੋ ਗਿਆ ਗੱਲ ਸਮਝ ਆ ਗਈ ਉਹ ਦੇਵੀ ਛੱਡ ਦਿੱਤੀ ਮੁੜ ਕੇ ਦੇਵੀ ਵਾਲੇ ਰਾਹ ਨਹੀਂ ਪਏ ਤੇ ਉਹ ਮਹਾਨ ਸੇਵਾ ਕੀਤੀ ਉਹ ਆਤਮ ਚਿੰਤਨ ਉਹ ਗਿਆਨ ਦੀਆਂ ਸਿਖਰਾਂ ਤੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਬਣ ਗਏ ਬਾਬਾ ਅਮਰਦਾਸ ਜੀ ਗੰਗਾ ਤੇ ਸ਼ਰਨ ਕਰਨ ਜਾਂਦੇ ਹੁੰਦੇ ਸੀ ਤੁਸੀਂ ਪਛੋਕਣਾ ਦੀਆਂ ਗੱਲਾਂ ਕਰਦੇ ਹੋ ਜਦੋਂ ਗੁਰੂ ਦਾ ਮੇਲ ਹੋ ਗਿਆ ਸਮਝ ਆ ਗਈ ਸਤਗੁਰੂ ਤੀਰਥ ਹੈ ਉਹ ਐਸਾ ਇਸ਼ਨਾਨ ਕੀਤਾ ਸਤਗੁਰੂ ਤੀਰਥ ਤੇ ਉਹ ਆਪਾਂ ਚਮਕ ਪਿਆ ਆਪਾਂ ਚਮਕ ਗਿਆ ਰੱਬੀ ਜੋਤ ਪ੍ਰਗਟ ਹੋ ਗਈ ਤੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬਣ ਗਏ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ 11 ਭਟ ਸਹਿਬ ਬਣ ਕੌਣ ਹੈ ਜਵਾਬ ਦਿਓ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਭਗਤ ਜੈ ਦੇਵ ਦੀ ਭਗਤ ਪਰਮਾਨੰਦ ਜੀ ਭਗਤ 베ਣੀ ਜੀ ਹੋਰ ਇਹ ਇਦਾਂ ਭਗਤ ਆਦਿਖ ਸੋ ਮੈਂ ਪੁੱਛਣਾ ਚਾਹੁੰਦਾ ਕਿ ਇਹਨਾਂ ਦਾ ਜਨਮ ਹੈ ਇਹ ਪੁਜਾਰੀ ਪਾਂਡੇ ਨਹੀਂ ਸੀ ਇਹ ਰੱਬ ਨਾਲ ਜੁੜੀਆਂ ਸੱਚੀਆਂ ਰੂਹਾਂ ਸੀ ਜਨਮ ਭਾਵੇਂ ਬ੍ਰਾਹਮਣਾਂ ਦੇ ਘਰ ਦਾ ਸੀ ਇਹ ਸੱਚੀਆਂ ਰੂਹਾਂ ਸੀ ਰੱਬ ਨਾਲ ਜੁੜੀਆਂ ਹੋਈਆਂ ਉਹ ਜਾਤ ਦੇ ਹੰਕਾਰ ਨੂੰ ਬਾਣੀ ਕਹਿੰਦੀ ਆ ਜਾਤ ਕਾ ਗਰਭ ਨਾ ਕਰ ਮੂਰਖ ਦਾਵਾਰਾ ਹੇ ਮੂਰਖ ਉਹ ਪਾਗਲ ਜਾਤ ਦਾ ਹੰਕਾਰ ਨਾ ਕਰਿਆ ਕਰ ਬੇਵਕੂਫ ਜਾ ਗਰਭ ਵਾਸਵੇਂ ਕੋਲ ਨਹੀਂ ਜਾਂਦੀ ਬ੍ਰਹਮਵਿੰਦ ਤੇ ਉਹ ਸਭ ਉਤਪਾਤੀ ਕਹੋਰੇ ਪੰਡਤ ਬ੍ਰਾਹਮਣ ਕਵ ਕੇ ਹੋਏ ਬ੍ਰਾਹਮਣ ਕਹਿ ਕੇ ਜਨਮ ਮਤ ਖੋਇ ਰਹਾ ਉਹ ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣਵਾਟ ਕਾਹੀ ਨਹੀਂ ਆਇਆ ਤੁਮ ਕਤ ਬ੍ਰਾਹਮਣ ਹਮ ਕਤ ਸੂਦ ਹਮ ਕਤ ਲੋਹੂ ਤੁਮ ਕਤ ਦੂਧ ਕਹੋ ਕਬੀਰ ਜੋ ਬ੍ਰਹਮ ਵਿਚਾਰਿਆ ਸੋ ਬ੍ਰਾਹਮਣ ਕਹੀ ਜਾਂਦਾ ਹੈ ਹਮਾਰਾ ਜਾਤ ਦੇ ਹੰਕਾਰੇ ਨੂੰ ਚੋਟਾਂ ਮਾਰੀਆਂ ਬਾਣੀ ਵਿੱਚ ਉਸ ਸ਼ਰਮ ਕਰਨ ਜਿਹੜੇ ਜਨਮ ਦੀ ਗੱਲ ਕਰਦੇ ਆ ਜਾਤ ਦੀ ਮੈਂ ਪੁੱਛਣਾ ਚਾਹੁੰਨਾ ਹੈ ਖੰਡੇ ਦੀ ਪਾਹੁਲ ਸ਼ਾਕੇ ਕੀ ਕੋਲ ਖਤਮ ਨਹੀਂ ਹੋ ਜਾਂਦੀ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਮੈਨੂੰ ਪਹਿਲਾ ਵਚਨ ਕਿਹਾ ਸੀ ਆਨੰਦਪੁਰ ਸਾਹਿਬ ਜਦੋਂ ਮੈਂ ਤਸਰੀ ਕੇਸਗੜ ਸਾਹਿਬ ਤੇ ਪਹੁੰਚਿਆ ਪਹਿਲਾ ਵਚਨ ਕਿਹਾ ਅਸੀਂ ਖੰਡੇ ਦੀ ਪਾਹੁਲ ਸਿਕਾਉਂਦੇ ਆਂ ਅੱਜ ਤੋਂ ਤੇਰਾ ਪਿਛਲਾ ਜਾਤ-ਗੋਤ ਖਤਮ ਹੈ ਅੱਜ ਤੋਂ ਤੇਰਾ ਪਿਛਲਾ ਤੇਰੀ ਪਿਛਲਾ ਜਾਤ-ਗੋਤ ਖਤਮ ਕਰ ਦੱਤਾ ਤੇਰਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮੇ ਤੋਂ ਦਾਸ ਦਾ ਨਾਮ ਰੱਖਿਆ ਗਿਆ ਸੋ ਇਹਨਾਂ ਇਹਨਾਂ ਲੋਕਾਂ ਨੂੰ ਇਹ ਗੱਲਾਂ ਵੀ ਸਮਝਰ ਆਉਣੀ ਚਾਹੀਦੀ ਹੈ ਜਿਹੜੇ ਜਾਤ ਦੀਆਂ ਗੱਲਾਂ ਕਰਦੇ ਆ ਪਸ਼ੋਕੜ ਦੀਆਂ ਗੱਲਾਂ ਕਰਦੇ ਆ ਅਸੀਂ ਜੋ ਕਹਿ ਰਹੇ ਹਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਸਾਡੀ ਗੱਲ ਹੈ ਕੋਈ ਗੱਲ ਸਿੱਧ ਕਰੇ ਪੰਛੀ ਦੀ ਕਚਹਿਰੀ ਵਿੱਚ ਪੰਛੀ ਦੇ ਵਿਦਵਾਨ ਸਿੱਧ ਕਰਨ ਹਰ ਸਰੋਵਰ ਦੇ ਉੱਤੇ ਅਨੇਕਾਂ ਵਾਰੀ ਕਥਾ ਕਰਕੇ ਨੈਟ ਤੇ ਪਾ ਚੁੱਕਿਆ ਹਾਂ ਪਿਛਲੇ ਵਾਰ ਵੀ ਕੁਲਦੀਪ ਸਿੰਘ ਜੀ ਇਟਲੀ ਜਦ ਆਏ ਸੀ ਤੁਹਾਡੇ ਨਾਲ ਗੱਲ ਹੋਈ ਸੀ ਸਰੋਵਰ ਦੇ ਵਿਸ਼ੇ ਤੇ ਮੈਨੂੰ ਚੇਤੇ ਆ ਜੀ ਉਹ YouTube ਪਈ ਆ ਜਿਵੇਂ ਆਹ ਉਹ ਕਥਾ ਵੀ ਸਾਰੀ ਦੁਨੀਆ ਨੇ ਸੁਣ ਲਈ ਇੱਥੇ ਮੀਡੀਆ ਪੰਜਾਬ ਤੇ ਜਰਮਨ ਦੇ ਵਿੱਚ ਕਥਾ ਪਾ ਕੇ ਪ੍ਰਚਾਰ ਚੇ ਪਾ ਦਿੱਤੀ ਪੁੱਛ ਲਿਆ ਬਦਵਾਨ ਸੱਜਣੋ ਵੀਰੋ ਦੱਸੋ ਮੈਂ ਕਿੱਥੇ ਗਲਤੀ ਕਰ ਰਿਹਾ ਹਾਂ ਸਰੋਵਰ ਦੀ ਕਥਾ ਦੇ ਵਿੱਚ ਤੋਂ ਮੈਨੂੰ ਦੱਸ ਦਿਓ ਮੈਂ ਸੋਧ ਕਰ ਲਵਾਂ ਮੇਰੇ ਧਿਆਨ ਵਿੱਚ ਨਹੀਂ ਆ ਰਹੀ ਭੁੱਲ ਹੋ ਰਹੀ ਹੈ ਤਾਂ ਕੋਈ ਦੱਸਿਆ ਨਹੀਂ ਆ ਜਿਨ੍ਹਾਂ ਲੋਕਾਂ ਨੂੰ ਨਾ ਨਾ ਸਮਝਣ ਦੀ ਫੀਸ ਮਿਲਦੀ ਹੈ ਇਹਨਾਂ ਨੂੰ ਮੈਂ ਸਮਝਾ ਨਹੀਂ ਸਕਦਾ ਜਿਹੜੇ ਸੁਣਦੇ ਨੇ 100% ਸਮਝ ਰਹੇ ਐ ਹਰ ਕਥਾ ਕਰਨ ਤੋਂ ਬਾਅਦ ਕਹਿੰਦਾ ਹਾਂ ਸਰੋਤਿਆਂ ਨੂੰ ਭਾਈ ਕੋਈ ਬਾਣੀ ਤੋਂ ਬਾਹਰ ਗੱਲ ਤਾਂ ਨਹੀਂ ਜੇ ਤੁਹਾਨੂੰ ਲੱਗੇ ਕੋਈ ਗੱਲ ਬਾਣੀ ਤੋਂ ਬਾਹਰ ਹੈ ਤਾਂ ਭਾਈ ਬਾਅਦ ਵਿੱਚ ਮੇਰੇ ਨਾਲ ਵਿਚਾਰ ਕਰ ਲਿਓ ਆਪਣੀ ਕਨਫਿਊਜ਼ਨ ਦੂਰ ਕਰ ਲਿਓ ਸ਼ੰਕਾ ਦੂਰ ਕਰ ਲਿਓ ਸਰੋਤਿਆਂ ਨੂੰ ਮੈਂ ਸਦਾ ਜਵਾਬ ਦੇ ਹਾਂ ਤਾਂ ਜਿਹੜੀ 10 20 ਕ ਹੈਗੇ ਨਾ ਰੌਲਾ ਪਾਉਣ ਵਾਲੇ ਇਹਨਾਂ ਰੌਲਾ ਪਾ ਰੌਲਾ ਪਾਓ ਤੁਸੀਂ ਕਥਾ ਕਰਕੇ ਪਾਓ ਜੋ ਕਥਾ ਮੈਂ ਕੀਤੀ ਹੈ ਜਿੰਨੀ ਮੈਨੂੰ ਸੋਝੀ ਦਿੱਤੀ ਹੈ ਗੁਰੂ ਨੇ ਤੁਸੀਂ ਕਥਾ ਕਰਕੇ ਬਰਾਬਰ ਪਾ ਦਿਓ ਕਮੈਂਟ ਕਰਕੇ ਸੰਗਤ ਫੈਸਲਾ ਕਰ ਦਊਗੀ ਕਿ ਕਿਹੜੀ ਕਥਾ ਠੀਕ ਹੈ ਕਿਹੜੀ ਗਲਤ ਹੈ ਸੋ ਹਰ ਗੱਲ ਹੈ ਜਿਹੜੀ ਇਹ ਬਿਨਾਂ ਕਾਮਾ ਰੌਲੀ ਜਿਹੜੀ ਪਾਈ ਜਾ ਰਹੀ ਹੈ ਆ ਕੁਝ ਕਹਿ ਰਹੇ ਆ ਦੁਬਧਾ ਪੈ ਰਹੀ ਹੈ ਜੀ ਉਹ ਦੁਬਧਾ ਗੁਰਬਾਣੀ ਦਾ ਗਿਆਨ ਦੁਬਧਾ ਪੈਦਾ ਕਰਦਾ ਕਿ ਦੂਰ ਕਰਦਾ ਹੂੰ ਕੀ ਗੁਰਬਾਣੀ ਦੀ ਕਥਾ ਦੁਬਧਾ ਪੈਦਾ ਕਰ ਦੁਬਧਾ ਮਾਂ ਤਾਂ ਪੈਦਾ ਕੀਤੀਆਂ ਡੇਰੇਦਾਰਾਂ ਨੇ ਇਹ ਦੁਬਧਾ ਮਾਂ ਦੂਰ ਹੋ ਰਹੀਆਂ ਸੱਚ ਇਹ ਹੈ ਕੋਈ ਕਹਿੰਦਾ ਸ਼ਰਧਾ ਤੋੜੀ ਜਾਂਦੇ ਐ ਸ਼ਰਧਾ ਤੋ ਉਸ ਦਿਨ ਟੁੱਤੀ ਸੀ ਜਿਸ ਦਿਨ ਗੁਰੂ ਨਾਨਕ ਬਾਪਾ ਜੀ ਨੇ ਸੂਟ ਤੋਂ ਉਲਟੇ ਪਾਸੇ ਮੂੰਹ ਕਰਕੇ ਪਾਣੀ ਛੁੱਟਣਾ ਸ਼ੁਰੂ ਕਰਤਾ ਸੀ ਮੈਂ ਜਨਰਨਾਥਪੁਰੀ ਦੇ ਮੰਦਰ ਚ ਵੀ ਸ਼ਰਧਾ ਤੋੜੀ ਹੋ ਜਾ ਕੇ ਉਹ ਕੀ ਕਰੀਏ ਨੇ ਆਰਤੀ ਹੁੰਦੀ ਹੈ ਕਿਤੇ ਇਹ ਕੀ ਰੱਬ ਨੂੰ ਬਣਾ ਕੇ ਫਿੱਟ ਕੀਤਾ ਜਾ ਸਕਦਾ ਗੁਰੂ ਬਾਪਾ ਜੀ ਕਹਿੰਦੇ ਜਾ ਸ਼ਰਦਾ ਟੋਪੀ ਹੋਣੀ ਆ ਉਸ ਦਿਨ ਵੀ ਸੋ ਨਕਲੀ ਸ਼ਰਦਾ ਸੀ ਤੋੜਦੇ ਹਾਂ ਸੱਚੀ ਸ਼ਰਦਾ ਪੈਦਾ ਕਰਦੇ ਹਾਂ ਨਕਲੀ ਸ਼ਰਦਾ ਪਾਣੀ ੜਕਣ ਦੇ ਸਮਾਨ ਹੈ ਭਰਮੇ ਭੂਲਾ ਸਾਖਤ ਫਿਰਤਾ ਨੀਰਵਰ ਹੋ ਲੈ ਖੱਪ ਖੱਪ ਮਰਦਾ ਉਹ ਜਿਹੜੀ ਨਕਲੀ ਸ਼ਰਦਾ ਪਾਣੀ ੜਕਣ ਦੇ ਸਮਾਨ ਹੈ ਸ਼ਰਦਾ ਟੁੱਟ ਰਹੀ ਆ ਲੋਕਾਂ ਦੀ ਸੰਪਟਪਾਕਾਂ ਤੋਂ ਪੋਤਰੀਆਂ ਤੋਂ ਬਾਬਿਆਂ ਤੋਂ ਪੂਰਨਵਾਸ਼ੀਆਂ ਤੋਂ ਮੱਸੀਆਂ ਦੇ ਨਾਲੋਂ ਤੋਂ ਆਹ ਹੋਰ ਜਿਹੜੇ ਸ਼ਕਸ਼ੀ ਗੱਦੀਆਂ ਆ ਜਿਹੜੀਆਂ ਫੋਕੀਆਂ ਕਰਾਂ ਮਾਤਾ ਅਸੀਂ ਨਕਲੀ ਸ਼ਰਧਾ ਤੋੜ ਕੇ ਛੱਡਾਂਗੇ ਸੱਚੀ ਸ਼ਰਧਾ ਪੈਦਾ ਕਰਦੇ ਹਾਂ ਸਤਿਗੁਰ ਕੀ ਬਾਣੀ ਹੱਥ-ਸੱਤ ਕਰ ਜਾਣੋ ਗੁਰ ਸਿੱਖੋ ਹਰ ਕਰਤਾ ਆਪਮੋਹੋਂ ਕਢਾਈ ਗੁਰ ਸਿੱਖੋ ਸਤਿਗੁਰ ਦੀ ਬਾਣੀ ਸੱਤ ਕਰਕੇ ਮੰਨੋ ਗੁਰੂ ਦਾ ਬਚਨ ਸੱਤ ਕਰਕੇ ਮੰਨਣਾ ਹੀ ਸੱਚੀ ਸ਼ਰਧਾ ਹੈ ਜੋ ਸਾਨੂੰ ਪਾਰ ਲਾਉਂਦੀ ਹੈ ਇਹ ਡੇਰੇਦਾਰਾਂ ਦੀ ਪੈਦਾ ਕੀਤੀ ਨਕਲੀ ਸ਼ਰਧਾ ਅਸੀਂ ਤੋੜਾਂਗੇ ਤੋੜ ਰਹੇ ਹਾਂ ਲੋਕਾਂ ਦੀ ਨਕਲੀ ਸ਼ਰਧਾ ਟੁੱਟ ਰਹੀ ਹੈ ਸੱਚੀ ਸ਼ਰਧਾ ਪੈਦਾ ਹੋ ਰਹੀ ਹੈ ਸੱਚ ਇਹ ਹੈ ਇਹ ਲੋਕ ਕਿਤੇ ਦੁਬਧਾ ਦਾ ਰੌਲਾ ਪਾਉਂਦੇ ਆ ਕਿਤੇ ਸ਼ਰਧਾ ਦਾ ਰੌਲਾ ਪਾਉਂਦੇ ਆ ਸੋ ਇਹਨਾਂ ਲੋਕਾਂ ਤੋਂ ਅਸੀਂ ਸੁਚੇਤ ਹੋਣਾ ਹੈ ਸੋ ਹੋਰ ਕੋਈ ਕੁਲਦੀਪ ਸਿੰਘ ਜੀ ਤੁਸੀਂ ਮੈਨੂੰ ਕੁਝ ਪੁੱਛਣਾ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਮਾਫ ਕਰਨਾ ਜਲਦੀ ਪੁੱਛ ਲਓ ਕਿਉਂਕਿ ਸੰਗਤਾਂ ਉਡੀਕ ਰਹੀਆਂ ਨੇ ਬਹੁਤ ਸੰਗਤ ਇਕੱਠੀ ਹੋਈ ਹੈ ਤੇ ਮੈਂ 2-4 ਮਿੰਟਾਂ ਅਸੀਂ ਸਟੇਜ ਤੇ ਪਹੁੰਚਣਾ ਹੈ ਜੀ ਮੇਰੇ ਨਾਲ ਵੀਰ ਕੁਲਦੀਪ ਸਿੰਘ ਜਾਗੋ ਵੇਕਪ ਖਾਲਸਾ ਵਾਲੇ ਨਾਲ ਨੇ ਉਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਹੈ ਜੀ ਉਹ ਕਲੀਅਰ ਕਰਨਾ ਚਾਹੁੰਦੇ ਹਨ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਭਾਈ ਸਾਹਿਬ ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦਾ ਕੋਟ ਕੋਟ ਸ਼ੁਕਰ ਹੈ ਕਿ ਤੁਸੀਂ ਇੰਨੇ ਧਿਆਨਕ ਸਮੇਂ ਦੇ ਵਿੱਚ ਤੁਹਾਡੇ ਤੇ ਸਰੀਰਕ ਤੌਰ ਤੇ ਵੀ ਤੁਹਾਡੇ ਤੇ ਹਮਲੇ ਹੋ ਰਹੇ ਨੇ ਤੇ ਤੁਹਾਡੀ ਹਰ ਗੱਲ ਨੂੰ ਗੁਰਮਤਿ ਦੀ ਨੂੰ ਟਵਿਸਟ ਕਰਕੇ ਤੁਹਾਡੇ ਬੁਲਟ ਬੋਲਿਆ ਜਾ ਰਿਹਾ ਉਸ ਦੇ ਬਾਵਜੂਦ ਵੀ ਤੁਸੀਂ ਹਾਂਜੀ ਸੱਚੋ ਮੈਂ ਬੋਲ ਪਿਆ ਕਿ ਬਿਕਲੇ ਦਾਓ ਲੰਘਾਵਾ ਮੇਰਾ ਸਤਿਗੁਰ ਸੁਖ ਸਾਂਝੋ ਸੇਤੀ ਕਰ ਜਾਂਦੀ The views expressed are not necessarily those of the staff, management, or ownership of this station. ਭਾਈ ਸਾਹਿਬ ਜੀ ਜਿਆਦਾਤਰ ਤਾਂ ਤੁਸੀਂ ਆਪ ਜੀ ਨੇ ਸਭ ਕੁਝ ਦੱਸ ਦਿੱਤਾ ਤੇ ਇੱਕ ਜਿਉਂ ਹੀ ਤੁਹਾਡੇ ਤੇ ਜੋ ਪਿਛਲੇ ਦਿਨੀ ਜਰਮਨ ਹਮਲਾ ਹੋਇਆ ਉਸ ਵਿੱਚ ਜੋ ਇੱਕ ਵਿਅਕਤੀ ਇਸ ਸਾਰੇ ਦਾ ਮੇਨ ਮੋਹਰਾ ਬਣ ਕੇ ਸਾਡੇ ਇਥੋਂ ਅਮਰੀਕਾ ਤੋਂ ਕੈਲੀਫੋਰਨੀਆ ਤੋਂ ਗਿਆ ਸੀ ਉਸਨੇ ਤਰੰਤ ਬਾਅਦ ਕੁਝ ਵੀ ਨਹੀਂ ਮੈਂ ਦੇਖੋ ਵੀਰ ਜੀ ਇਹ ਜੇ ਬੰਦਿਆਂ ਦਾ ਮੈਂ ਨਾ ਵੀ ਜਬਾਨ ਨਾਲ ਮੈਂ ਨਾ ਵੀ ਲੈਣਾ ਨਾ ਪਾਸ ਕਰਦੇ ਮੈਂ ਹਾਂਜੀ ਨਹੀਂ ਬਿਲਕੁਲ ਜੀ ਬਿਲਕੁਲ ਠੀਕ ਅਸੀਂ ਉਸ ਬਾਰੇ ਨਹੀਂ ਉਹਨਾਂ ਬਾਰੇ ਨਹੀਂ ਤੁਹਾਤੋਂ ਕੋਈ ਵਿਚਾਰ ਪੁੱਛ ਰਿਹਾ ਇੱਕ ਆਮ ਸੰਗਤ ਦੇ ਵਿੱਚ ਹੁਣ ਤੁਸੀਂ ਆਪ ਜੀ ਉਸ ਦਿਨ ਤੋਂ ਬਾਅਦ ਮੇਰਾ ਖਿਆਲ ਪਹਿਲੀ ਵਾਰੀ ਰੇਡੀਓ ਤੇ ਆਏ ਹੋ ਸਾਰੀ ਸੰਗਤ ਗੁਰਸਿੱਖ ਤੁਹਾਡੇ ਬਚਨਾਂ ਲਈ ਉਡੀਕ ਕਰ ਰਹੇ ਸੀ ਅਸੀਂ ਸਿਰਫ ਤੁਹਾਤੋਂ ਇਹੀ ਪੁੱਛਣਾ ਚਾਹੁੰਦੇ ਆ ਕਿ ਕੀ ਆਪ ਜੀ ਦੀ ਕੋਈ ਦਸਤਾਰ ਆਪ ਜੀ ਦਾ ਹਜ਼ੂਰੀਆ ਜਾਂ ਤੁਹਾਨੂੰ ਕੋਈ ਫਿਜ਼ੀਕਲ ਕੁੱਟਮਾਰ ਕੋਈ ਹੋਈ ਬਸ ਮੇਰਾ ਇੱਕੋ ਹੀ ਇਹ ਆਪ ਜੀ ਨੂੰ ਪਾਗਲ ਹੈ ਜੀ ਦੇਖੋ ਉਸ ਉਹ ਥੋੜੀ ਸਮੇਂ ਬਾਅਦ ਉੱਥੋਂ ਲਾਈਵ ਹੋਣਾ ਸ਼ੁਰੂ ਹੋ ਗਿਆ ਹਜ਼ੂਰੀਆ ਮੇਰੇ ਹਸਪਤਲੀ ਦੀ ਗਲੇ ਦੇ ਵਿੱਚ ਸੀ ਸਟੇਟ ਤੋਂ ਤੁਸੀਂ ਲਾਈਵ ਹੀ ਦੇਖ ਸਕਦੇ ਹੋ ਜਦੋਂ ਕਿਤੇ ਵੀ ਆਪਾਂ ਕਹਿੰਦੇ ਆ ਇੱਧਰ-ਉੱਧਰ ਹੀ ਆਪਾਂ ਕਹਿੰਦੇ ਵੀ ਧੱਟਾ ਮੁੱਕੀ ਹੁੰਦੀ ਹੈ ਤਾਂ ਉਹਦੇ ਵਿੱਚ ਕੀ ਹੈ ਇੱਧਰ ਵੱਜ ਗਿਆ ਕੋਈ ਇੱਧਰ ਵੱਜ ਗਿਆ ਤਾਂ ਕੀ ਹੋਇਆ ਵੀ ਦਸਤਾਰ ਢਿੱਲੀ ਹੋਣੀ ਹੁੰਦੀ ਹੈ ਦਸਤਾਰ ਸਿਰਫ ਢਿੱਲੀ ਹੋਈ ਮੈਂ ਦੁਬਾਰਾ ਸਜਾਈ ਹੈ ਸਿਰ ਢਿੱਲ ਪਰ ਦਸਤਾਰ ਨੂੰ ਕੋਈ ਹੱਥ ਨਹੀਂ ਪਾ ਸਕਿਆ ਕੋਈ ਦਸਤਾਰ ਡਿੱਗੀ ਨਹੀਂ ਤੇ ਮੈਂ ਕਹਿੰਦਾ ਹਾਂ ਦਸਤਾਰ ਕਿਸੇ ਨੂੰ ਆਪਣੀ ਪਾਉਣਾ ਚਾਹੀਦਾ ਇਹ ਕਿਸੇ ਦੂਸਰੇ ਵੀਰ ਦੀ ਦਸਤਾਰ ਨਹੀਂ ਹੈ ਸਾਨੂੰ ਉਹਦਾ ਵੀ ਦੁੱਖ ਹੈ ਪਰ ਉਹ ਆਪਸ ਵਿੱਚ ਲੜਾਈ ਝਗੜੇ ਧੁੱਕੇ ਮੁੱਕੀ ਚ ਕਿਸੇ ਦੀ ਦਸਤਾਰ ਲੱਗੀ ਹੋਊਗੀ ਪਰ ਮਸਕੇ ਕਿਸੇ ਨੇ ਵੀ ਕਿਸੇ ਦੇ ਇਧਰੋਂ ਦਸਤਾਰ ਨਹੀਂ ਲਾਗੀ ਪਰ ਇਹ ਮਸਕੇ ਦਸਤਾਰ ਲਾਉਣ ਆਏ ਸੀ ਕਿ ਪੰਛਰੀ ਸਿੰਘ ਦਾ ਚਾਹੇ ਤਾਂ ਸਿਰ ਵੱਗ ਲਿਆਓ ਦਸਤਾਰ ਲਾ ਲਿਓ ਪਰ ਇਧਰਲੇ ਪਾਸਿਓ ਕਿਸੇ ਵੀ ਇਹ ਪੌਲਿਸੀ ਨਹੀਂ ਸੀ ਵੀ ਕਿਸੇ ਦੀ ਦਸਤਾਰ ਲਾਉਣੀ ਉਸ ਉਸ ਆਪਸੀ ਆਪਾਂ ਕਹਿੰਦੇ ਧੱਕਾ ਮੁੱਕੀ ਦੇ ਵਿੱਚ ਜਿਨ੍ਹਾਂ ਦੀਆਂ ਦਸਤਾਰਾਂ ਲੱਗੀਆਂ ਸਾਨੂੰ ਉਹ ਦਸਤਾਰਾਂ ਨਹੀਂਆਂ ਦਾ ਵੀ ਅਫਸੋਸ ਹੈ ਜੀ ਤੁਹਾਨੂੰ ਜੀ ਬਹੁਤ ਬਹੁਤ ਧੰਨਵਾਦ ਇਸ ਸਮਾਂ ਕੱਢਿਆ ਗੁਰੂ ਕਿਰਪਾ ਕਰਨ ਚਰਦੀਆਂ ਕਲਾਂ ਦੇ ਵਿੱਚ ਰਹਿ ਕੇ ਸ਼ਬਦ ਗੁਰੂ ਦੇ ਸਿਧਾਂਤ ਦੇ ਉੱਤੇ ਪ੍ਰਚਾਰ ਕਰਦੇ ਰਹਾਂ ਆਉਣ ਵਾਲੇ ਇਤਿਹਾਸ ਦੇ ਵਿੱਚ ਯਾਨੀ ਦੇਵਪ ਸਿੰਘ ਯਾਨੀ ਗੁਰਮੁਖ ਸਿੰਘ ਜਿਨ੍ਹਾਂ ਨੇ ਪਹਿਲਾਂ ਵੀ ਸਿੰਘ ਸਭਾ ਲਹਿਰ ਦੇ ਵਿੱਚ ਬਹੁਤ ਕਾਰਜ ਕੀਤੇ ਨੇ ਉਸ ਵੇਲੇ ਉਹਨਾਂ ਨੂੰ ਵੀ ਮੁਸ਼ਕਲ ਆਈਆਂ ਨੇ ਪਰ ਸਾਰੀ ਸਿੱਖ ਸੰਗਤ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੈ ਉਹ ਅੱਖਾਂ ਵਿਗਾ ਕੇ ਤੁਹਾਡਾ ਹਰ ਜਗ੍ਹਾ ਇੰਤਜ਼ਾਰ ਕਰਦੀ ਹੈ ਗੁਰੂ ਕਿਰਪਾ ਕਰਨ ਸਾਡੀ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਚੜ੍ਹਦੀਆਂ ਕਲਾ 'ਚ ਰਹਿ ਕੇ ਇਸੇ ਤਰ੍ਹਾਂ ਖਾਲਸਾ ਪੰਥ ਦੀ ਗੁਰੂ ਗ੍ਰੰਥ ਤੇ ਗੁਰੂਪੰਥ ਦੀ ਜਿਹੜੀ ਚੜ੍ਹਦੀ ਕਲਾ ਹੈ ਉਹਦੇ ਲਈ ਇਸ ਤਰ੍ਹਾਂ ਕਾਰਜ ਕਰਦੇ ਰਹੋ ਸਾਡੀਆਂ 24 ਸ਼ਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ